ਜਿਨ੍ਹਾਂ ਮਕਾਨਾਂ ਦੀਆਂ ਨੀਹਾਂ ਕੱਚੀਆਂ ਪੈ ਜਾਂਦੀਆਂ ਸਾਧ ਸੰਗਤ, ਉਹ ਬਹੁਤਾ ਸਮਾਂ ਦੁਨੀਆ ਤੇ ਠਹਿਰਿਆ ਨਹੀਂ ਜੇ ਕਰਦੀਆਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ ਸੀ, ਸਿੱਖਾ ਤੇਰੀ ਝੋਲੀ ਫਤਿਹ ਪਾਉਣ ਲੱਗਾ, ਮਤਾ ਸਮਝੀ ਕੱਲੀ ਕਾਗਜ਼ ਤੇ ਲਿਖ ਕੇ ਦੇਤੀ ਏ, ਇਹ ਨਾ ਫਤਿਹ ਮੇਰੀ ਏ, ਇਹ ਫਤਿਹ ਵੀ ਅਕਾਲ ਪੁਰਖ ਦੀ ਏ ਤੇ ਤੁਸੀਂ ਵੀ ਅਕਾਲ ਪੁਰਖ ਦੀ ਜੇ। ਫਤਿਹ ਆਪਣੀ ਜ਼ਿੰਦਗੀ ਤੇ ਵੀ ਪਾਈ ਜਾ ਸਕਦੀ ਏ, ਫਤਿਹ ਆਪਣੇ ਦੁੱਖਾਂ ਤਕਲੀਫਾਂ ਤੇ ਵੀ ਪਾਈ ਜਾ ਸਕਦੀ ਏ, ਫਤਿਹ ਮਨ ਤੇ ਵੀ ਪਾਈ ਜਾ ਸਕਦੀ ਏ। ਤੇ ਗੁਰੂ ਦੇ ਪਿਆਰ ਵਾਲਿਆ, ਹੁਣ ਆਪਣੇ ਮਨਾਂ 'ਚ ਝਾਤੀ ਮਾਰ ਕੇ ਦੇਖਿਓ, ਤੁਹਾਡੇ ਘਰੇ ਕੋਈ ਰਿਸ਼ਤੇਦਾਰ ਨਾਲ ਤੁਸੀਂ ਫਤਿਹ ਬੁਲਾਉਂਦੇ ਹੋ ਕਿ ਜੈਕਾਰੇ ਦਾ ਦਾ ਰੂਪ ਛੱਡਦੇ ਹੋ? ਅਸੀਂ ਬਚਨ ਨਹੀਂ ਮੰਨਿਆ ਕਲਗੀਧਰ ਪਾਤਸ਼ਾਹ ਦਾ। ਬਹੁਤਾਂਤ ਬਾਣੀ ਸੱਚੇ ਪਾਤਸ਼ਾਹ ਨੇ ਬੇਨਤੀ ਦੇ ਰੂਪ ਵਿੱਚ ਪ੍ਰਗਟ ਕੀਤੀ। ਬੇਨਤੀ, ਬੇਨਤੀ ਦਾ ਅਰਥ ਹੈ ਰਿਕੁਐਸਟ। ਸਾਡੀ ਮਰਜ਼ੀ ਮੰਨਣਾ ਨਾ ਮੰਨਣਾ, ਅਗਲੇ ਨੇ ਬੇਨਤੀ ਕਰਤੀ। ਪਰ ਕੁਝ ਗੱਲਾਂ ਤੇ ਆ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ, ਸਿੱਖਾ ਇਹ ਮੇਰੀ ਬੇਨਤੀ ਨਹੀਂ, ਇਹ ਮੇਰਾ ਹੁਕਮ ਹੈ। ਹੁਕਮ ਜਿਹੜਾ ਸਿੱਖਾਂ ਦੇ ਘਰੇ ਪੈਦਾ ਹੋ ਗਿਆ ਉਹਨੂੰ ਹੁਕਮ ਮੰਨਣਾ ਹੀ ਪਵੇਗਾ। ਗੁਰਮੁਖ ਪਿਆਰਿਓ, ਵੇਲ ਨਹੀਂ। ਜਿਹੜਾ ਹੁਕਮ ਨਹੀਂ ਮੰਨਦਾ, ਜਿਹੜਾ ਪਿਓ ਦੇ ਆਖੇ ਲੱਗਦਾ, ਪਿਓ ਵੀ ਬੇਦਖਲ ਕਰ ਦਿੰਦਾ। ਸਾਧ ਸੰਗਤ, ਕੁਝ ਗੱਲਾਂ ਤੇ ਸ਼ਰਤੀਆ ਹੈ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਣ ਕੋ ਬੇਨਤੀ ਨਹੀਂ ਸਾਧ ਸੰਗਤ, ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੀਸ ਝੁਕਾਉਣਾ ਸਿੱਖਣ। ਤੇ ਸੱਚੇ ਪਾਤਸ਼ਾਹ ਨੇ ਫਿਰ ਆਪਣੇ ਹੁਕਮਨਾਮੇ 'ਚ ਬਚਨ ਕਰ ਦਿੱਤਾ, ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਜਿਹੜਾ ਫਤਿਹ ਨਹੀਂ ਬੁਲਾਵੇਗਾ ਮੇਰਾ ਸਿੱਖ ਨਹੀਂ ਹੋਵੇਗਾ, ਜਿਹੜਾ ਫਤਿਹ ਬੁਲਾ ਜਿਹੜਾ ਮੇਰਾ ਸਿੱਖ ਹੋਵੇਗਾ ਉਹ ਫਤਿਹ ਬੁਲਾਵੇਗਾ ਹੀ ਬੁਲਾਵੇਗਾ।